ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਅਸੀਂ ਤੁਹਾਡੇ ਵਾਸਤੇ ਬਹੁਤ ਸੋਹਣੀ ਜਿਹੀ ਕਲੈਕਸ਼ਨ ਲੈ ਕੇ ਆਏ ਹਾਂ ਤੇ ਪੂਰੇ ਪਾਰਟੀ ਵੇਅਰ ਸੂਟ ਨੇ। ਤੁਹਾਨੂੰ ਇਹਨਾਂ ਦੇ ਵਿੱਚ ਅਸੀਂ ਲਖਨਵੀ ਸੂਟ ਦਵਾਂਗੇ, ਹੈਂਡ ਵਰਕ ਦੇ, ਗੋਟਾ ਪੱਤੀ ਦੇ, ਮਸ਼ੀਨ ਵਰਕ, ਅਲੱਗ-ਅਲੱਗ ਤਰ੍ਹਾਂ ਦੀ ਵੈਰਾਈਟੀ ਆ। ਜਿਹੜੀ ਅੱਜ ਵਾਲੀ ਵੀਡੀਓ ਹੈ ਜੀ, ਸਾਰੇ ਮਿਕਸ ਸੂਟ ਹੋਣਗੇ, ਪਾਰਟੀ ਵੇਅਰ ਸੂਟ ਹੋਣਗੇ, ਬਹੁਤ ਜ਼ਿਆਦਾ ਤੁਹਾਨੂੰ ਡਿਸਕਾਊਂਟ ਤੇ ਸੂਟ ਮਿਲਣਗੇ ਅੱਜ ਵਾਲੀ ਵੀਡੀਓ ਦੇ। ਤੁਸੀਂ ਇੱਕ ਦੋ ਸੂਟ ਇਦਾਂ ਦੇ ਨੇ ਜਿਹੜੇ ਮੇਰੀ ਪਿਛਲੀ ਵੀਡੀਓ 'ਚ ਪਾਏ ਹੋਏ ਆ, ਤੁਸੀਂ ਉਹ ਵੀ ਦੇਖ ਸਕਦੇ ਹੋ। ਉਹਨਾਂ ਦਾ ਪ੍ਰਾਈਸ ਤੇ ਇਹਨਾਂ ਦੇ ਪ੍ਰਾਈਸ ਵਿੱਚ ਮਤਲਬ ਕਿ ਕਿੱਦਾਂ ਕਿ ਸਟਾਕ ਕਲੀਅਰ ਕਰੀਏ ਤੇ ਅਸੀਂ ਤੁਹਾਨੂੰ ਮਦਰਸ ਡੇ ਸਪੈਸ਼ਲ ਤਿੰਨ ਚਾਰ ਵੀਡੀਓ ਦੇਣੀ ਹੈ, ਉਹਨਾਂ ਦੇ ਵਿੱਚ ਅਸੀਂ ਇਹ ਵਾਲੇ ਸਟਾਕ ਤੁਹਾਨੂੰ ਨਾਲੇ ਤਾਂ ਅਸੀਂ ਕਲੀਅਰ ਕਰਾਂਗੇ ਇਹਨਾਂ ਨੂੰ ਤੇ ਨਾਲੇ ਤੁਹਾਡਾ ਕਾਫੀ ਜ਼ਿਆਦਾ ਬੈਨੀਫਿਟ ਹੋਏਗਾ, ਕਿਉਂਕਿ ਡੇਲੀ ਕੁਛ ਨਾ ਕੁਛ ਨਵਾਂ ਦਿਖਾਉਣਾ ਹੁੰਦਾ ਤੁਹਾਡੇ ਸਾਹਮਣੇ ਆ ਜੀ। ਹਰ ਰੋਜ਼ ਵੀਡੀਓ ਬਾਰਾਂ ਤੋਂ ਸਾਢੇ ਬਾਰਾਂ ਵਜੇ ਦੇ ਵਿੱਚ ਦੁਪਹਿਰ ਨੂੰ ਆਉਂਦੀ ਆ ਤੇ ਡੇਲੀ ਕੁਛ ਨਾ ਕੁਛ ਨਵਾਂ ਲੈ ਕੇ ਆਉਣਾ ਹੁੰਦਾ, ਤਾਂ ਬਹੁਤ ਸਾਰੀ ਕੁਆਂਟੀਟੀ ਹੁੰਦੀ ਹੈ ਜਿਹੜੀ ਅਸੀਂ ਤੁਹਾਨੂੰ ਦਿਖਾਣੀ ਹੁੰਦੀ ਆ। ਇੱਕ ਇੱਕ ਦੋ ਦੋ ਸੂਟ ਜਿਨ੍ਹਾਂ ਚੋਂ ਰਹਿ ਜਾਂਦੇ ਆ ਜੀ, ਅਸੀਂ ਨਹੀਂ ਦੇਖਦੇ ਇਹਨਾਂ ਵਿੱਚ ਕੀ ਮਾਰਜਨ ਹੈ ਕੀ ਨਹੀਂ, ਨਾਲ ਦੀ ਨਾਲ ਕੱਢਣ ਦੀ ਪੂਰੀ ਕੋਸ਼ਿਸ਼ ਹੁੰਦੀ ਆ। ਨੰਬਰ ਰਹੇਗਾ ਬੁਕਿੰਗ ਲਈ eight two eight three eight two eight three eight one number ਆ। ਜੋ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆ, ਉਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ ਸੈਂਡ ਕਰ ਸਕਦੇ ਹੋ। ਸਾਰੇ ਸੂਟਾਂ ਦੇ ਵਿੱਚ ਅਗਰ ਤੁਸੀਂ ਪੰਜਾਬ ਦੇ ਵਿੱਚੋਂ ਤਾਂ ਅੱਸੀ ਰੁਪਏ ਤੁਹਾਨੂੰ ਸ਼ਿਪਿੰਗ ਚਾਰਜੇਸ ਦੇਣੇ ਪੈਣਗੇ ਤੇ ਅਗਰ ਤੁਸੀਂ ਅਦਰ ਸਟੇਟ ਹੋ ਤਾਂ ਉਹ ਫਿਰ ਤੁਹਾਡੇ ਐਡਰੈਸ ਦੇ ਅਕੋਰਡਿੰਗ ਤੁਹਾਨੂੰ ਸ਼ਿਪਿੰਗ ਦੱਸ ਦਾਂਗੇ ਜੀ। ਕਲੈਕਸ਼ਨ ਬਹੁਤ ਪਿਆਰੀ ਆ, ਜੋ ਵੀ ਸੂਟ ਤੁਹਾਨੂੰ ਪਸੰਦ ਆ ਉਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ ਭੇਜ ਸਕਦੇ ਹੋ। ਇਹ ਸੂਟ ਤੁਸੀਂ ਮੇਰੀ ਅਕਸਰ ਵੀਡੀਓ ਵਿੱਚੋਂ ਦੇਖਦੇ ਹੋਵੋਗੇ, ਅੱਜ ਤੁਹਾਨੂੰ ਅਸੀਂ ਬਹੁਤ ਜ਼ਿਆਦਾ ਡਿਸਕਾਊਂਟ ਤੇ ਦੇ ਰਹੇ ਹਾਂ। ਇਹਨਾਂ ਦਾ ਪ੍ਰਾਈਸ ਫਿਰ ਤੋਂ ਉਹੀ ਆ ਜਾਏਗਾ, ਅਸੀਂ ਪਾਉਂਦੇ ਹੁੰਦੇ ਹਾਂ ਜੀ ਪੰਜ ਹਜ਼ਾਰ ਵੀ ਪਾਇਆ, ਮਤਲਬ ਇੱਕ ਕੁਆਂਟੀਟੀ ਦੇ ਅਕੋਰਡਿੰਗ ਹੋ ਜਾਂਦਾ, ਪੰਜ ਹਜ਼ਾਰ ਵੀ ਪਾਇਆ ਤੇ ਚਾਰ ਹਜ਼ਾਰ ਵੀ ਪਾਇਆ ਇਹਦਾ ਪ੍ਰਾਈਸ, ਤੇ ਅੱਜ ਤੁਹਾਨੂੰ ਦੇਵਾਂਗੇ ਜੀ ਅਸੀਂ ਸੈਂਤੀ ਸੌ ਦਾ ਸੂਟ। ਅੱਜ ਸਾਰੀ ਹੀ ਵੀਡੀਓ ਸੈਂਤੀ ਸੌ ਦੀ ਆ, ਠੀਕ ਹੈ ਜੀ। ਬਿਆਲੀ ਸੌ ਦੇ ਜ਼ਿਆਦਾਤਰ ਸੂਟ ਹੁੰਦੇ ਨੇ ਜਿਹੜੇ ਇਹ ਵਾਲੇ ਹੁੰਦੇ ਆ, ਬਿਆਲੀ ਸੌ, ਪੰਤਾਲੀ ਸੌ। ਇਹ ਦੇਵਾਂਗੇ ਜੀ ਅੱਜ ਤੁਹਾਨੂੰ। ਅੱਜ ਸਾਰੀ ਹੀ ਵੀਡੀਓ ਸੈਂਤੀ ਸੌ ਦੀ ਹੈ, ਪਲੱਸ ਸ਼ਿਪਿੰਗ ਇਹਨਾਂ ਦੇ ਨਾਲ ਰਹੇਗੀ ਜੀ, ਅਲੱਗ ਤੋਂ ਤੁਸੀਂ ਐਡ ਕਰੋਗੇ ਸ਼ਿਪਿੰਗ। ਇਹ ਬਣਿਆ ਹੋਇਆ ਸਾਰਾ ਥ੍ਰੈਡ ਵਰਕ ਦੇ ਉੱਪਰ, ਨੈਕ ਇਹਦਾ ਬਹੁਤ ਸੋਹਣਾ ਬਣਿਆ ਹੋਇਆ, ਲਖਨਵੀ ਦਾ ਸੂਟ ਆ, ਪਿਓਰ ਜਾਰਜੱਟ ਦਾ ਸੂਟ ਹੈ ਜੀ ਇਹ। ਨੀਚੇ ਘੇਰਾ, ਠੀਕ ਹੈ, ਬੈਕ ਇਹ ਤੇ ਵਿੱਚ ਜਿਹੜੀ ਬਾਜੂ ਦਿੱਤੀਆਂ ਹੋਈਆਂ, ਇਹ ਬਾਜੂ ਦਿੱਤੀਆਂ ਹੋਈਆਂ, ਇਹਨਾਂ ਤੇ ਵੀ ਤੁਹਾਨੂੰ ਪ੍ਰੋਪਰ ਕੰਮ ਮਿਲੇਗਾ ਬਾਜੂ ਤੇ ਵੀ। ਇਹਦੇ ਨਾਲ ਸਲਵਾਰ ਮਿਲੇਗੀ ਤੁਹਾਨੂੰ ਢਾਈ ਪਲੱਸ ਤੇ ਨਾਲ ਹੈਗਾ ਜੀ ਇਹ ਦੁਪੱਟਾ ਲਖਨਵੀ ਦਾ, ਬਹੁਤ ਪਿਆਰਾ ਦੁਪੱਟਾ, ਕਿੰਨਾ ਸੋਹਣਾ ਦੁਪੱਟਾ ਜੀ, ਬਹੁਤ ਜ਼ਿਆਦਾ ਸੌਫਟ ਆ, ਸਾਰੇ ਜਾਲ ਦੁਪੱਟਾ ਰਹੇਗਾ ਲਖਨਵੀ ਵਰਕ ਦੇ ਉੱਪਰ। ਸੈਂਤੀ ਸੌ ਪ੍ਰਾਈਸ ਹੈ ਜੀ ਅੱਜ ਦੀ ਸਾਰੀ ਵੀਡੀਓ ਦਾ। ਸਾਰਾ ਸੂਟ ਸੇਮ ਰਹੇਗਾ, ਸਿਰਫ ਜਿਹੜਾ ਇਹ ਨੈਕ ਆ, ਨੈਕ ਦੇ ਕਲਰ ਚੇਂਜ ਹੋ ਜਾਣਗੇ। ਇਹ ਜਿਹੜਾ ਮੈਂ ਖੋਲਿਆ ਹੋਇਆ ਪੀਸ ਆ ਉਹ ਵਾਲਾ ਕਲਰ ਆ ਜੀ। ਇੱਕ ਮਿਲ ਜਾਏਗਾ ਤੁਹਾਨੂੰ ਇਹ 'ਚ ਫਰੋਜ਼ੀ, ਫਰੋਜ਼ੀ ਵਿੱਚ ਵੀ ਤੁਹਾਨੂੰ ਦੋ ਸੂਟ ਮਿਲ ਜਾਣਗੇ।
ਠੀਕ ਹੈ ਜੀ, ਬਹੁਤ ਸੋਹਣੀ ਕਲੈਕਸ਼ਨ ਆ ਸਾਰੀ। ਉਹ ਸੈਂਤੀ ਸੌ ਵਿੱਚ ਪੈਣਗੇ ਇਹ ਵਾਲੇ ਸੂਟ ਤੁਹਾਨੂੰ। ਨੈਕਸਟ ਫਿਰ ਤੋਂ ਪਿਓਰ ਜਾਰਜੈਟ ਦੇ ਉੱਪਰ ਲਖਨਵੀ ਦਾ ਹੀ ਸੂਟ ਆ, ਕਲਰ ਵੀ ਬਹੁਤ ਸੋਹਣਾ ਹੈ। ਇਹ ਦੇਖੋ ਜੀ ਸੂਟ, ਬਹੁਤ ਸੋਹਣੀ ਲੁੱਕ ਹੈ ਸੂਟ ਦੇ। ਬਾਜੂ ਤੇ ਵੀ ਤੁਹਾਨੂੰ ਵਰਕ ਮਿਲੇਗਾ, ਠੀਕ ਹੈ। ਤੇ ਨਾਲ ਹੈਗਾ ਜੀ ਇਹ ਪਿਓਰ ਸ਼ਫੋਨ ਦਾ ਦੁਪੱਟਾ। ਸਾਰੇ ਦੁਪੱਟੇ ਦੇ ਵਿੱਚ ਬਹੁਤ ਪਿਆਰਾ ਗੋਟੇ ਤਿਲੋ ਦਾ ਤਿੱਲੇ ਦਾ ਕੰਮ ਕੀਤਾ ਹੋਇਆ। ਕਲਰ ਇਹਦੇ ਵਿੱਚ ਤੁਹਾਨੂੰ ਮਿਲਣਗੇ ਦੋ, ਠੀਕ ਹੈ ਜੀ। ਇਹ ਸੀਗੇ ਲਖਨਵੀ ਦੇ, ਤੇ ਹੁਣ ਮੈਂ ਤੁਹਾਨੂੰ ਦਿਖਾਨੀ ਆ ਗੋਟਾ ਪੱਤੀ ਵਾਲੇ ਸੂਟ। ਇਹ ਔਰਗੈਂਜ਼ਾ ਤੇ ਆ ਪਿਓਰ ਦੇ ਉੱਪਰ, ਕਲਰ ਵੀ ਬਹੁਤ ਸੋਹਣਾ ਹੈ, ਗੋਟਾ ਪੱਤੀ ਦਾ ਸੂਟ ਹੈ ਜੀ। ਇਹ ਬਣਿਆ ਹੋਇਆ ਨੈਕ, ਸਾਰੇ ਫਰੰਟ 'ਚ ਬੂਟੀ ਰਹੂਗੀ ਤੇ ਨੀਚੇ ਬਣਿਆ ਹੋਇਆ ਘੇਰਾ। ਬਹੁਤ ਪਿਆਰੀ ਲੁੱਕ ਹੈ ਸੂਟ ਦੇ। ਸਾਰਾ ਹੀ ਗੋਟਾ ਪੱਤੀ ਦਾ ਕੰਮ ਹੋਇਆ ਵਾ। ਸਿਲਕ ਦੀ ਸਲਵਾਰ ਹੈ ਇਹਦੇ ਨਾਲ, ਕੰਟਰਾਸਟ ਦੁਪੱਟੇ ਰਹਿਣਗੇ। ਜਿਹੜੇ ਕਲਰ ਦਾ ਇਹ ਮਿਰਰ ਇਹਦੇ ਨਾਲ ਥ੍ਰੈਡ ਯੂਜ਼ ਕੀਤਾ ਹੋਇਆ, ਉਸ ਕਲਰ ਦਾ ਕੰਟਰਾਸਟ ਦੁਪੱਟਾ ਰਹੇਗਾ। ਦੁਪੱਟੇ ਦੇ ਵਨ ਸਾਈਡ ਹੈਵੀ ਵਰਕ ਰਹੇਗਾ, ਕਿਉਂਕਿ ਸਾਈਡ ਦੁਪੱਟਾ ਲੈਣਾ ਹੋਏਗਾ, ਥੋੜਾ ਡਿਜ਼ਾਈਨਰ ਜਿਹਾ ਬਣਾਇਆ ਹੋਇਆ, ਤੇ ਸਾਰੇ ਦੁਪੱਟੇ 'ਚ ਰਹੇਗੀ ਬੂਟੀ, ਠੀਕ ਹੈ ਜੀ। ਕਲਰ ਦੇਖ ਲਓ, ਆਨੀਅਨ ਜਿਹਾ ਸ਼ੇਡ ਆ, ਠੀਕ ਹੈ ਜੀ। ਇਹ ਥੋੜਾ ਗਾਜਰੀ ਜੀ ਟੋਨ ਤੇ ਆ ਗਿਆ। ਨੀਚੇ ਇੱਕ ਸਕਾਈ ਕਲਰ ਮੈਂ ਖੋਲ੍ਹਿਆ ਹੈ, ਇਹਨਾਂ ਦੇ ਕੰਟਰਾਸਟ ਦਿਖਾ ਦਿੰਦੇ ਆ ਤੁਹਾਨੂੰ। ਇਹਦੇ ਨਾਲ ਹੀ ਪਿਸਤਾ ਕਲਰ ਆ, ਠੀਕ ਹੈ, ਤੇ ਇਹਦੇ ਨਾਲ ਇਹ ਮਾਊਸ ਸ਼ੇਡ ਆ ਜੀ। ਕੰਟਰਾਸਟ ਬਹੁਤ ਸੋਹਣੇ ਤਿੰਨਾਂ ਹੀ ਸੂਟਾਂ ਦੇ। ਮਲਟੀ ਸ਼ੇਡ ਦੇ ਵਿੱਚ ਤੁਹਾਨੂੰ ਸੂਟ ਦਿੰਨੇ ਆ। ਬਰੋਕੇਟ ਦੇ ਸੂਟ ਦੇ ਰਹੇ ਆ ਜੀ, ਪਿਓਰ ਜਾਰਜੈਟ ਦੇ ਉੱਪਰ ਮਲਟੀ ਸ਼ੇਡ ਦੇ ਵਿੱਚ ਸ਼ਰਟ ਆ, ਦੇਖੋ ਕਿੰਨੀ ਪਿਆਰੀ, ਠੀਕ ਹੈ। ਤਿੰਨ ਮੀਟਰ ਦੀ ਸ਼ਰਟ ਰਹੂਗੀ, ਬਾਜੂ ਐਕਸਟਰਾ ਦਿੱਤੀਆਂ ਹੋਈਆਂ। ਇਹ ਬਾਜੂ ਨੇ ਜੀ ਇਹਦੀਆਂ ਪਲੇਨ, ਤੇ ਬੈਕ ਸਾਈਡ ਆ ਜਾਏਗੀ, ਬੈਕ ਸਾਈਡ ਦਾ ਬਾਰਡਰ ਆ। ਇਹ ਸਾਰੇ ਹੀ ਰਹੇਗਾ ਫਰੰਟ, ਠੀਕ ਹੈ ਜੀ। ਤੇ ਕਰੇਪ ਦੀ ਸਲਵਾਰ ਹੈ ਇਹਦੇ ਨਾਲ, ਜਾਰਜਟ ਦੀ ਸ਼ਰਟ ਆ ਤੇ ਨਾਲ ਜਾਰਜਟ ਦਾ ਹੀ ਬਹੁਤ ਪਿਆਰਾ ਜਿਹਾ ਹੈਗਾ ਦੁਪੱਟਾ, ਪੇਂਟ ਪਲੱਸ ਪ੍ਰਿੰਟ, ਬਰੋਕੇਟ ਦੇ ਉੱਪਰੇ ਰਹੇਗਾ। ਦੇਖੋ ਕਿੰਨਾ ਸੋਹਣਾ ਦੁਪੱਟਾ ਹੈ, ਬਹੁਤ ਸੌਫਟ ਜਿਹਾ ਸੂਟ ਆ। ਪ੍ਰਾਈਸ ਸੇਮ ਰਹੂਗਾ ਜੀ। ਕਲਰ ਹੈਗੇ ਇਹਦੇ ਵਿੱਚ, ਇਹ ਸੈਕਿੰਡ ਕਲਰ ਆ ਤੇ ਇਹ ਸੇਮ ਹੀ ਕਲਰ ਆ ਜਿਹੜਾ ਖੋਲਿਆ ਏ।
ਨੈਕਸਟ ਹੈਗਾ ਜੀ ਮੂੰਗਾ ਸਿਲਕ ਦੇ ਉੱਪਰ ਬਹੁਤ ਡਿਮਾਂਡਡ ਸੂਟ। ਬਹੁਤ ਸੋਹਣੇ ਸੂਟ ਸੀਗੇ ਇਹ ਵਾਲੇ ਸਾਡੇ, ਤੇ ਹਰੇਕ ਕੋਈ ਇਹਨਾਂ ਨੂੰ ਜਦੋਂ ਅਸੀਂ ਲੈ ਕੇ ਆਏ ਸੀ ਬਹੁਤ ਸਾਰੀ ਡਿਮਾਂਡ ਸੀਗੀ, ਕਾਫੀ ਜ਼ਿਆਦਾ ਆਰਡਰ ਕੀਤੇ ਸੀ ਅਸੀਂ ਇਹ ਵਾਲੇ ਸੂਟ। ਸਰਵੋਸਕੀ ਵਰਕ ਹੈ, ਪਲੱਸ ਸੇਮ ਕਲਰ ਦਾ ਹੀ, ਬੇਸ ਕਲਰ ਦਾ ਹੀ ਥ੍ਰੈਡ ਯੂਜ਼ ਕੀਤਾ ਹੋਇਆ। ਬਹੁਤ ਸੋਹਣੀ ਲੁੱਕ ਹੈ ਸੂਟ ਦੀ, ਸਟੱਫ ਬਹੁਤ ਜ਼ਿਆਦਾ ਫਾਈਨ ਆ। ਬਾਹਠ ਸੌ ਦਾ ਸੂਟ ਸੀਗਾ ਜੀ ਇਹ, ਬਾਹਠ ਸੌ ਪੈਂਹਠ ਸੌ ਦਾ ਸੂਟ ਆ। ਅੱਜ ਤੁਹਾਨੂੰ ਸੈਂਤੀ ਸੌ ਦੇ ਵਿੱਚ ਦਵਾਂਗੇ। ਲੰਮਾ ਚੌੜਾ ਜਿਹਾ ਵਰਕ ਵਾਲਾ ਦੁਪੱਟਾ, ਲੁੱਕ ਵੀ ਬਹੁਤ ਸੋਹਣੀ ਆ ਸੂਟ ਦੀ ਤੇ ਸਟੱਫ ਵੀ ਬਹੁਤ ਸੋਹਣਾ ਹੈ। ਕਲਰ ਦੋ ਨੇ ਜੀ ਇਹਦੇ ਵਿੱਚ। ਨੈਕਸਟ ਸਰਵੋਸਕੀ ਪਲੱਸ ਬਰੋਕੇਟ ਦੇ ਉੱਪਰ ਰਹੂਗੀ ਜੀ। ਬਹੁਤ ਸੋਹਣਾ ਵਰਕ ਕੀਤਾ ਹੋਇਆ ਸਰਵੋਸਕੀ ਦਾ। ਬਰੋਕੇਟ ਦੀ ਹੈਗੀ ਹੈ ਸ਼ਰਟ ਤੇ ਸ਼ਿਮਰ ਦਾ ਹੈਗਾ ਜੀ ਸਟੱਫ। ਬਹੁਤ ਸੋਹਣਾ ਸੂਟ ਆ, ਸਰਵੋਸਕੀ ਵਰਕ ਦੇ ਉੱਪਰ ਆ, ਵਰਕ ਹੀ ਬਹੁਤ ਸੋਹਣਾ ਕੀਤਾ ਹੋਇਆ। ਪਲੇਨ ਸਿਲਕ ਦੀ ਸਲਵਾਰ ਆ। ਇਹ ਹੈਗਾ ਜੀ ਦੁਪੱਟਾ ਇਸ ਦਾ। ਦੁਪੱਟੇ ਦੀ ਲੁੱਕ ਦੇਖੋ ਕਿੰਨੀ ਸੋਹਣੀ ਆ। ਸਿੰਗਲ ਦੁਪੱਟਾ ਦੋ ਹਜ਼ਾਰ ਬਾਈ ਸੌ ਦਾ ਵਿਦ ਸਰਵੋਸਕੀ ਵਰਕ ਦੇ ਨਾਲ। ਠੀਕ ਹੈ ਜੀ, ਕਲਰ ਦੇਖ ਲਓ ਇਹਦੇ। ਇਹਦਾ ਸੈਕਿੰਡ ਕਲਰ ਆ ਤੇ ਇੱਕ ਮਿਲ ਜੇਗਾ ਤੁਹਾਨੂੰ ਇਹਦੇ ਵਿੱਚ ਥਰਡ ਕਲਰ ਇਹਦਾ। ਦੁਪੱਟੇ ਬਹੁਤ ਸੋਹਣੇ ਆ। ਪ੍ਰਾਈਸ ਸੈਂਤੀ ਸੌ, ਸ਼ਿਪਿੰਗ ਰਹੇਗੀ ਐਕਸਟਰਾ। ਨੈਕਸਟ ਦਿਖਾਉਂਦੇ ਹਾਂ ਸੈਮੀ ਸਟਿਚ ਦੇ ਉੱਪਰ ਸੂਟ ਹੈ ਜੀ ਔਰਗੈਂਜ਼ਾ ਦਾ। ਪਾਕਿਸਤਾਨੀ ਸੂਟ ਬਣਾਓ, ਬਹੁਤ ਸੋਹਣੀ ਲੁੱਕ ਆਣੀ ਆ। ਨੈਕ ਦੇ ਉੱਪਰ ਬਹੁਤ ਸੋਹਣੇ ਬਟਨ ਲਗਾ ਕੇ ਨੈਕ ਰੈਡੀ ਕੀਤਾ ਹੋਇਆ, ਥ੍ਰੈਡ ਵਰਕ ਹੈ। ਬਹੁਤ ਪਿਆਰਾ ਜਿਹਾ ਸੂਟ ਹੈ। ਬਾਜੂ ਤੇ ਵੀ ਓਪਨ ਵਰਕ ਰਹੇਗਾ ਸਾਰੇ। ਜਾਰਜੱਟ ਦੀ ਸਲਵਾਰ ਹੈ ਇਹਦੇ ਨਾਲ, ਔਰਗੈਂਜ਼ਾ ਦੀ ਸ਼ਰਟ ਆ, ਔਰਗੈਂਜ਼ਾ ਦਾ ਹੈਗਾ ਦੁਪੱਟਾ। ਦੁਪੱਟੇ ਦੀ ਲੁੱਕ ਬਹੁਤ ਸੋਹਣੀ ਆ। ਦੇਖੋ ਕਿੰਨਾ ਫੰਕਸ਼ਨਲ ਜਿਹਾ ਸੂਟ ਹੈ। ਨੀਵਾਂ ਜਿਹਾ ਕੁੜਤਾ ਬਣਾਇਆ ਹੋਵੇ, ਬਹੁਤ ਸੋਹਣਾ ਲੱਗੇਗਾ ਸੂਟ। ਇਹ ਦੇਖੋ ਜੀ ਇਹਦਾ ਨੈਕਸਟ ਕਲਰ, ਜਾਰਜੱਟ ਦੀਆਂ ਸਲਵਾਰਾਂ, ਔਰਗੈਂਜ਼ਾ ਦੇ ਦੁਪੱਟੇ। ਨੈਕਸਟ ਸੂਟ ਦਿੰਨੇ ਆ, ਔਰਗੈਂਜ਼ਾ ਦੀ ਸ਼ਰਟ ਆ। ਘੇਰਾ ਦੇਖੋ ਕਿੰਨਾ ਸੋਹਣਾ ਵਰਕ ਹੈ। ਸਿਲਕ ਦੀ ਸਲਵਾਰ ਆ, ਥ੍ਰੈਡ ਵਰਕ ਤੇ ਰਹੂਗਾ ਜੀ ਸਾਰੇ ਸੂਟ। ਦੁਪੱਟੇ ਦੀ ਗ੍ਰੇਸ ਦੇਖੋ, ਲੁੱਕ ਦੇਖੋ ਦੁਪੱਟੇ ਦੇ।
ਕਲਰ ਦੋ, ਨਿਓਨ ਸ਼ੇਡ। ਠੀਕ ਹੈ ਜੀ। ਪ੍ਰਾਈਸ ਸੀਗਾ ਪਚਵੰਜਾ ਸੌ।
ਇੰਨੇ ਦਾ।
ਸੂਟ ਦੇਖੋ ਜੀ ਨੈਕਸਟ, ਪਾਕਿਸਤਾਨੀ ਲੁੱਕ ਦਾ ਸੂਟ ਹੈ। ਸਿਲਕ ਦੀ ਸ਼ਰਟ ਹੈ, ਸਿਲਕ ਦੀ ਸ਼ਰਟ ਆ, ਪਾਕਿਸਤਾਨੀ ਲੁੱਕ ਦਾ ਸੂਟ ਹੈ ਜੀ। ਬਹੁਤ ਸੋਹਣਾ ਸੂਟ ਹੈ। ਤਿੰਨ ਮੀਟਰ, ਸਵਾ ਤਿੰਨ ਮੀਟਰ ਦੀ ਸ਼ਰਟ ਹੈ। ਖੁੱਲ੍ਹਾ ਡੁੱਲਾ ਸੂਟ ਬਣੇਗਾ ਤੁਹਾਡਾ। ਬੈਕ ਵੀ ਸਾਰੀ ਪ੍ਰਿੰਟ ਰਹੇਗੀ। ਬਲੈਕ ਕਲਰ ਦੀ ਕਰੇਪ ਸਿਲਕ ਦੀ ਸਲਵਾਰ ਹੈ ਇਹਦੇ ਨਾਲ ਤੇ ਟੈਬੀ ਸਿਲਕ ਦੇ ਹੈਗੇ ਨੇ ਜੀ ਦੁਪੱਟੇ। ਸਟੱਫ ਹੀ ਬਹੁਤ ਜ਼ਿਆਦਾ ਵਧੀਆ ਲੱਗਿਆ ਹੋਇਆ। ਇਹ ਸਟੱਫ ਦੇ ਸੂਟ ਬਹੁਤ ਵਧੀਆ ਲੱਗਦੇ ਆ ਪਾਏ ਹੋਏ। ਇਹ 'ਚ ਤੁਹਾਨੂੰ ਦੋ ਕਲਰ ਮਿਲ ਜਾਣਗੇ, ਇੱਕ ਨਾਲ ਮਿਲੇਗੀ ਨੇਵੀ ਬਲੂ ਕਲਰ ਦੀ ਸਲਵਾਰ। ਪਾਕਿਸਤਾਨੀ 'ਚ ਇੱਕ ਸੂਟ ਹੋਰ ਦਿਖਾਉਂਦੇ ਆ ਜੀ। ਇਹ ਬਹੁਤ ਸਾਰਿਆਂ ਕੋਲ ਗਏ ਹੋਏ ਨੇ ਸੂਟ ਸਾਡੇ। ਇਹਨਾਂ ਦਾ ਪ੍ਰਾਈਸ ਸੀਗਾ ਸੈਂਤੀ ਸੌ ਦੇ ਲਗਭਗ। ਬਹੁਤ ਸੋਹਣਾ ਸੂਟ ਹੈ। ਪਹਿਲਾਂ ਪਚਵੰਜਾ ਸੌ ਸੀਗਾ ਸ਼ੁਰੂਆਤ ਵਿੱਚ, ਜਦੋਂ ਸ਼ੁਰੂਆਤ ਹੋਈ ਸੀਗੀ ਇਹਨਾਂ ਸੂਟਾਂ ਦੀ, ਤੇ ਫਿਰ ਹੌਲੀ ਹੌਲੀ ਜਦੋਂ ਅਸੀਂ ਸਮਾਨ ਚੱਕਦੇ ਰਹੇ ਸਟਾਕ, ਤਾਂ ਫਿਰ ਪ੍ਰਾਈਸ ਵੀ ਘਟਦਾ ਰਿਹਾ। ਸਾਰਾ ਦੇਖੋ ਜੀ, ਇਸ ਤੇ ਦਬਕੇ ਦਾ ਕੰਮ ਕੀਤਾ ਹੋਇਆ, ਹੈਂਡ ਵਰਕ ਕੰਮ ਕੀਤਾ ਹੋਇਆ। ਤਿੰਨ ਮੀਟਰ ਦੀ ਪਲੇਨ ਸਲਵਾਰ ਹੋਊਗੀ ਇਹਦੇ ਨਾਲ। ਤੇ ਅੱਜ ਤੁਹਾਨੂੰ ਦੇ ਰਹੇ ਹਾਂ ਆਫਰ 'ਚ। ਖੁਦ ਦੀਆਂ ਖਰੀਦਾਂ, ਕੋਈ ਵੀ ਸੂਟ ਇਹਨਾਂ ਚੋਂ ਚਾਰ ਹਜ਼ਾਰ ਤੋਂ ਘੱਟ ਨਹੀਂ ਹੈਗਾ। ਉੱਪਰ ਹੀ ਨੇ ਸਾਰੇ ਸੂਟ ਅਲੱਗ-ਅਲੱਗ ਰੇਂਜ ਦੇ। ਸੈਂਤੀ ਚ ਦੇ ਰਹੇ ਹਾਂ ਜੀ ਸਾਰੇ ਸੂਟ। ਕਲਰ ਫਰੋਜ਼ੀ ਤੇ ਇੱਕ ਮਿਲ ਜਾਏਗਾ ਇਹ ਮਸਟਰਡ ਨਿਓਨ ਜਿਹਾ ਸ਼ੇਡ ਆ, ਬਹੁਤ ਸੋਹਣਾ ਕਲਰ। ਤਿੰਨ ਕਲਰ ਨੇ, ਥੋੜੇ ਬ੍ਰਾਈਟ ਰਹਿਣਗੇ ਪਰ ਕਲਰ ਬਹੁਤ ਸੋਹਣੇ ਆ। ਨੈਕਸਟ ਹੈਗਾ ਲਖਨਵੀ ਵਰਕ ਦੇ ਉੱਪਰ। ਇਹ ਅਸੀਂ ਡਿਸਕਾਊਂਟ ਤੇ ਕੱਢੇ ਸੀਗੇ ਚਾਰ ਹਜ਼ਾਰ ਦੇ ਸੂਟ, ਹੁਣ ਤੁਹਾਨੂੰ ਡਿਸਕਾਊਂਟ ਤੇ ਵੀ ਡਿਸਕਾਊਂਟ ਦੇ ਰਹੇ ਹਾਂ। ਬਸ ਦੋ ਹੀ ਪੀਸ ਰਹਿ ਗਏ ਆ। ਇਹ ਸਲਵਾਰ ਆ, ਪਿਓਰ ਸ਼ਫੋਨ ਦਾ ਹੈਗਾ ਜੀ, ਇਹਦੇ ਨਾਲ ਦੁਪੱਟਾ। ਸੇਮ ਦੇ ਵਿੱਚ ਤੁਹਾਨੂੰ ਦੋ ਸੂਟ ਮਿਲ ਜਾਣਗੇ।
ਨੈਕਸਟ ਸੂਟ ਦੇ ਰਹੇ ਹਾਂ ਕਰੇਪ ਦੇ ਉੱਪਰ, ਪੰਜ ਹਜ਼ਾਰ ਦੀ ਰੇਂਜ ਦਾ ਸੂਟ ਆ। ਨੈਕ ਦੇ ਉੱਪਰ ਵਰਕ ਹੈ, ਸਰਵੋਸਕੀ ਵਰਕ ਹੈ ਸਾਰੇ ਸੂਟ ਤੇ, ਤੇ ਨਾਲ ਹੈਗਾ ਜੀ ਦੁਪੱਟਾ ਫੋਰ ਸਾਈਡਡ, ਬਹੁਤ ਹੈਵੀ ਚਨੌਨ ਸ਼ਿਫੋਨ ਦਾ ਦੁਪੱਟਾ। ਕਰੇਪ ਦੇ ਉੱਪਰ ਹੋਊਗਾ ਇਹ ਵਾਲਾ ਸੂਟ। ਇਸ ਤੁਹਾਨੂੰ ਕਲਰ ਮਿਲ ਜਾਣਗੇ ਦੋ। ਸੈਲੀਬ੍ਰਿਟੀ ਸੂਟ ਦੇ ਰਹੇ ਹਾਂ ਜੀ, ਔਰਗੈਂਜ਼ਾ ਦਾ ਸੂਟ ਆ, ਸਿਲਕ ਦੀ ਸਲਵਾਰ, ਔਰਗੈਂਜ਼ਾ ਦਾ ਫੋਰ ਸਾਈਡਡ ਦੁਪੱਟਾ। ਕਿਉਂਕਿ ਬਹੁਤ ਸਾਰਾ ਸਟਾਕ ਪਿਆ ਜਿਹੜਾ ਤੁਹਾਨੂੰ ਦਿਖਾਣਾ, ਮੈਂ ਵੀਡੀਓ ਥੋੜੀ ਜਲਦੀ ਦਿਖਾ ਰਹੀ ਹਾਂ। ਔਰਗੈਂਜ਼ਾ ਦੀ ਸ਼ਰਟ ਹੈ ਜੀ, ਸ਼੍ਰੀ ਕ੍ਰਿਸ਼ਨਾ ਬ੍ਰਾਂਡ ਦਾ ਸੂਟ ਆ। ਜਿਹੜਾ ਵੀ ਸੂਟ ਆ ਸਾਰੇ ਤੁਹਾਨੂੰ ਬ੍ਰਾਂਡਡ ਹੀ ਮਿਲਣਗੇ। ਦੇਖੋ ਕਿੰਨਾ ਸੋਹਣਾ ਸੂਟ ਹੈ, ਬਾਜੂ ਵੀ ਲੂਜ਼ ਬਾਜ਼ੂ ਰਖਾ ਕੇ ਪਾਕਿਸਤਾਨੀ ਸਟਾਈਲ ਸੂਟ ਬਣਵਾਇਓ। ਇਹ ਹੈਗਾ ਦੁਪੱਟਾ। ਆਹ ਸੂਟ ਰਿਪੀਟ ਕੀਤਾ ਜੀ, ਬਹੁਤ ਸਾਰੀ ਡਿਮਾਂਡ ਸੀਗੀ ਇਸ ਸੂਟ ਦੀ, ਬਹੁਤ ਜ਼ਿਆਦਾ ਡਿਮਾਂਡ ਸੀਗੀ, ਮਿਲਿਆ ਇੱਕੋ ਹੀ ਆ ਹੁਣ ਵੀ। ਇਹ ਸਿਲਕ ਦੀ ਸਲਵਾਰ ਆ, ਔਰਗੈਂਜ਼ਾ ਦੀ ਸ਼ਰਟ ਆ, ਔਰਗੈਂਜ਼ਾ ਦਾ ਹੈਗਾ ਜੀ ਇਹ ਵਾਲਾ ਦੁਪੱਟਾ, ਫੋਰ ਸਾਈਡਡ ਵਰਕ ਦੇ ਨਾਲ, ਸਾਰੇ ਚ ਵਰਕ ਹੈ, ਮਲਟੀ ਜਿਹੇ ਕਲਰ ਦਾ ਬਹੁਤ ਸੋਹਣਾ ਦੁਪੱਟਾ ਹੈ। ਪਚੱਤਰ ਸੌ ਵਾਲਾ ਸੂਟ ਪਿਓਰ ਕਰੇਪ ਤੇ, ਕੋਈ ਵੀ ਏਜ ਪਾ ਸਕਦੀ ਹੈ ਇਸ ਸੂਟ ਨੂੰ। ਕਰੇਪ ਦੀ ਸ਼ਰਟ ਆ, ਕਰੇਪ ਦੀ ਸਲਵਾਰ ਤੇ ਦੁਪੱਟੇ ਦੀ ਲੁੱਕ ਦੇਖ ਲਓ ਜੀ, ਬਹੁਤ ਸੋਹਣਾ ਦੁਪੱਟਾ। ਕਾਟਨ ਦਾ ਸੂਟ ਆ, ਘੇਰਾ ਬਹੁਤ ਸੋਹਣਾ ਵਰਕ ਹੈ ਸੂਟ ਦਾ, ਪਲੇਨ ਸਲਵਾਰ ਆ ਜੀ, ਤੇ ਇਹ ਮਿਲ ਜਾਏਗਾ ਦੁਪੱਟਾ ਵਨ ਸਾਈਡ ਹੈਵੀ ਵਰਕ ਦੇ ਨਾਲ, ਪਿਓਰ ਦਾ ਦੁਪੱਟਾ ਇਹਦੇ ਨਾਲ ਲੱਗਿਆ ਹੋਇਆ, ਕੁਛ ਅਲੱਗ ਜਿਹੀ ਲੁੱਕ ਦਾ ਸੂਟ ਹੈ। ਇਹ ਜਿਹੜੇ ਅਸੀਂ ਜਾਗੋ ਵਾਸਤੇ ਸੂਟ ਦਿੱਤੇ ਸੀਗੇ ਜੀ ਪੰਤਾਲੀ ਸੌ ਦੀ ਰੇਂਜ ਦੇ, ਬਹੁਤ ਸੋਹਣਾ ਸਟੱਫ ਹੈ ਸਿਲਕ ਦਾ, ਸੌਰੀ ਕਰੇਪ ਦਾ ਸ਼ਰਟ ਦਾ ਸਟੱਫ ਆ ਤੇ ਕਰੇਪ ਦੀ ਸਲਵਾਰ ਆ, ਔਰਗੈਂਜ਼ਾ ਦਾ ਹੈਗਾ ਦੁਪੱਟਾ। ਅੱਜ ਤੁਹਾਨੂੰ ਮਿਲੇਗਾ ਸੈਂਤੀ ਸੌ ਦਾ ਸੂਟ।
ਔਰਗੈਂਜ਼ਾ ਦਾ ਸੂਟ ਆ ਜੀ, ਲੁੱਕ ਦੇਖੋ। ਜਾਰਜਟ ਦੀ ਸਲਵਾਰ, ਪ੍ਰਿੰਟਡ ਦੁਪੱਟਾ, ਦੁਪੱਟਾ ਬਹੁਤ ਸੋਹਣਾ ਬਣਿਆ ਹੋਇਆ ਸੂਟ ਦਾ। ਕਰੇਪ ਦੇ ਉੱਪਰ ਸੂਟ ਆ, ਪੰਤਾਲੀ ਸੌ ਦੀ ਰੇਂਜ ਦਾ ਸੀਗਾ। ਲਾਸਟ ਪੀਸ ਆ, ਹੁਣ ਇੱਕੋ ਹੀ ਸੂਟ ਰਹਿ ਗਿਆ, ਸੈਂਟਰ ਪੈਨਲ ਦੇ ਨਾਲ ਆ। ਚਨੌਨ ਸ਼ਿਫੋਨ ਦਾ ਦੁਪੱਟਾ ਇਹਦੇ ਨਾਲ ਵੀ। ਸੈਂਤੀ ਸੌ ਦਾ ਸੂਟ ਆ ਜੀ। ਲਾਸਟ ਪੀਸ ਸ਼ਿਮਰ ਦੇ ਉੱਪਰ ਬਰੋਕੇਟ ਆ, ਬਹੁਤ ਸੋਹਣਾ ਕਲਰ, ਪ੍ਰਿੰਟ ਡਿਜ਼ਾਈਨ ਬਹੁਤ ਸੋਹਣਾ, ਕਲਰ ਡਿਜ਼ਾਈਨ ਬਹੁਤ ਸੋਹਣਾ। ਸਿਲਕ ਦੀ ਸਲਵਾਰ ਆ ਤੇ ਸ਼ਿਮਰ ਦੇ ਉੱਪਰ ਹੀ ਹੈਗਾ ਜੀ ਇਹਦਾ ਦੁਪੱਟਾ, ਫੋਰ ਸਾਈਡ ਬਾਰਡਰ ਦੇ ਨਾਲ। ਬਹੁਤ ਪਿਆਰਾ ਜਿਹਾ ਸੂਟ ਆ, ਸਟੱਫ ਵੀ ਬਹੁਤ ਸੋਹਣਾ, ਨਵਾਂ ਜਿਹਾ ਸਟੱਫ ਆ, ਔਰਗੈਂਜ਼ਾ ਸਟਾਈਲ 'ਚ ਹੀ ਆ ਸਟੱਫ ਇਹਦਾ। ਸਿਲਕ ਦੀ ਸਲਵਾਰ ਆ, ਦੁਪੱਟੇ ਦੀ ਲੁੱਕ ਬਹੁਤ ਸੋਹਣੀ ਆ। ਇਹ ਹੈਗੇ ਜੀ ਦੁਪੱਟੇ ਦੀ ਲੁੱਕ। ਹਾਂਜੀ, ਉਮੀਦ ਕਰਦੀ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਏਗੀ। ਅੱਜ ਦੀ ਵੀਡੀਓ 'ਚੋਂ ਜੋ ਵੀ ਸੂਟ ਪਸੰਦ ਆ, ਉਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਨੰਬਰ ਤੇ ਪਿਕ ਸੈਂਡ ਕਰ ਸਕਦੇ ਹੋ। ਤੇ ਬਾਕੀ ਤੁਸੀਂ ਦੱਸ ਦਿਓ ਕਿ ਤੁਹਾਨੂੰ ਸਾਰੇ ਸੂਟ ਕਿੱਦਾਂ ਲੱਗੇ ਕਮੈਂਟ ਕਰਕੇ। ਵੀਡੀਓ ਦੇਖਣ ਲਈ thank you ਜੀ, thank you so much. ਤੇ ਮੈਂ ਇੱਕ ਤੁਹਾਨੂੰ ਪ੍ਰੋਮਿਸ ਵੀ ਕੀਤਾ ਸੀਗਾ ਕਿ ਕੱਲ੍ਹ ਜਿਹੜੀ ਮਦਰਸ ਡੇ ਸਪੈਸ਼ਲ ਵੀਡੀਓ ਕੱਢੀ ਸੀਗੀ, ਉਹਦੇ ਵਿੱਚੋਂ ਇੱਕ ਲੱਕੀ ਕਮੈਂਟ ਕੱਢਣਾ, ਤੇ ਆਪਾਂ ਹੁਣ ਲੱਕੀ ਕਮੈਂਟ ਕੱਢਦੇ ਹਾਂ ਜੀ। ਇਹ ਹੈਗੀ ਮੇਰੀ ਕੱਲ੍ਹ ਵਾਲੀ ਵੀਡੀਓ, ਠੀਕ ਹੈ, ਮਤਲਬ ਤੇਰਾਂ ਤਰੀਕ ਦੀ ਵੀਡੀਓ ਆ, ਤੇਰਾਂ ਪੰਜ ਦੀ। ਆਪਾਂ ਇਹਦੇ ਲੱਕੀ ਕਮੈਂਟ ਕੱਢਦੇ ਹਾਂ ਜੀ। ਹੁਣ ਜਿਹੜੇ ਵੀ ਹੋਏ, ਮੈਂ ਵੀਡੀਓ ਨੂੰ ਓਪਨ ਕਰ ਲੈਂਦੀ ਹਾਂ। ਤੇ ਇਹ ਵਾਲੇ ਕਮੈਂਟ ਹੈਗੇ ਨੇ ਜੀ, ਟੋਟਲ ਛੇ ਸੌ ਅਠਾਸੀ, ਛੇ ਸੌ ਅਠਾਸੀ ਕਮੈਂਟ ਆ, ਠੀਕ ਹੈ। ਹੁਣ ਛੇ ਸੌ ਅਠਾਸੀ ਬਹੁਤ ਜ਼ਿਆਦਾ ਕਮੈਂਟ ਕੀਤਾ ਤੁਸੀਂ, thank you ਸਾਰਿਆਂ ਦਾ। ਤੇ ਹੁਣ ਹੈਗਾ ਜੀ ਲੱਕੀ ਕਮੈਂਟ। ਦੇਖੋ, ਇੰਨੇ ਛੇ ਸੌ ਅਠਾਸੀ ਚੋਂ ਇੱਕ ਕਮੈਂਟ ਚੁਣਨਾ ਹੈ ਨਾ, ਤੇ ਥੋੜ੍ਹਾ ਜਿਹਾ ਮੈਨੂੰ ਵੀ ਫੀਲ ਹੁੰਦਾ ਮੈਂ ਕਿਸੇ ਨੂੰ ਦੇ ਦੇਵਾਂ, ਸੌ ਡੇਢ ਸੌ ਬੰਦੇ ਨੂੰ ਦੇ ਦੇਵਾਂ ਕਦੇ। ਚਲੋ ਰੱਬ ਇੱਦਾਂ ਦਾ ਦਿਨ ਵੀ ਲਿਆਇਆ ਕਰੇਗਾ, ਸਭ ਨੂੰ ਆਪਾਂ ਸੋਹਣੇ ਸੋਹਣੇ ਜਿਹੇ ਸੂਟ ਗਿਫਟ ਕਰਿਆ ਕਰਾਂਗੇ ਜੀ। ਫਿਲਹਾਲ ਹਲੇ ਇੱਕ ਲੱਕੀ ਕਮੈਂਟ ਕੱਢਦੇ ਹਾਂ। ਕਦੇ ਵੀ ਮੂਡ ਬਣ ਸਕਦਾ ਕਿਸੇ ਵੀ ਵੀਡੀਓ 'ਚੋਂ ਲੱਕੀ ਕਮੈਂਟ ਕੱਢਣ ਦਾ, ਤੁਸੀਂ ਕਮੈਂਟ ਆਪਣੇ ਕੰਟੀਨਿਊ ਰੱਖਿਓ। ਇਹ ਮੈਂ ਹਾਲੇ ਇੱਕ ਵਾਰੀ ਸਾਰੇ ਕਮੈਂਟ ਜਿੰਨੇ ਵੀ ਆਏ ਉਹਨਾਂ ਨੂੰ ਅਪ ਕਰ ਲਾਂ।
ਬਹੁਤ ਔਖਾ ਹੁੰਦਾ ਵੈਸੇ ਇੱਦਾਂ ਕਮੈਂਟ ਕੱਢਣਾ, ਇੱਕ ਕੋਈ ਵੀ ਇੱਕ ਕਮੈਂਟ। ਬਸ ਇੱਥੇ ਤੱਕ ਨੇ ਜੀ ਆਪਣੇ ਕਮੈਂਟ, ਹੁਣ ਇਸ ਤੋਂ ਅੱਗੇ ਨਹੀਂ ਜਾ ਰਹੇ। ਹੁਣ ਦੇਖੋ, ਬਹੁਤ ਸੋਹਣੇ ਸੋਹਣੇ ਕਮੈਂਟ ਨੇ। ਕਹਿੰਦੇ ਮਾਵਾਂ ਦਾ ਕੋਈ ਦਿਨ ਨਹੀਂ ਹੁੰਦਾ, ਮਾਵਾਂ ਦੇ ਨਾਲ ਹੀ ਦਿਨ ਹੁੰਦੇ ਨੇ। ਸੱਚੀ ਗੱਲ ਹੈ ਜੀ ਇਹ। ਤੇ ਹੁਣ ਆਪਾਂ ਇਹਨੂੰ ਨੀਚੇ ਨੂੰ ਲੈ ਕੇ ਜਾਂਦੇ ਹਾਂ, ਕਿਸੇ ਦਾ ਵੀ ਇੱਕ ਵੀ ਕਮੈਂਟ ਆਏਗਾ ਤਾਂ ਆਪਾਂ ਦੇਖ ਲੈਂਦੇ ਹਾਂ। ਓ ਸ਼ਿਟ। ਹੂੰ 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 ਹੂੰ। ਇਹ ਆ ਗਿਆ ਜੀ comment, "Happy Mother's Day to all of you. ਤੁਹਾਡੇ ਸਾਰੇ ਸੂਟ ਬਹੁਤ ਸੋਹਣੇ ਹੁੰਦੇ ਆ। Really love your suits." Thank you, ma'am. ਇਹ ਮੈਮ ਹੈਗੇ ਨੇ ਜੀ ਮਨਮੀਤ ਮਨਮੀਤ ਭੰਗੂ ਮੈਮ ਨੇ, ਪੰਜ ਚਾਰ ਦੋ ਇਹਨਾਂ ਦੀ ਆਈਡੀ ਆ, ਠੀਕ ਹੈ ਜੀ। ਮਨਮੀਤ ਭੰਗੂ, ਤੁਸੀਂ ਆਪਣੀ ਆਈਡੀ ਓਪਨ ਕਰਕੇ ਮੇਰੇ ਨੰਬਰ ਤੇ ਸਕਰੀਨਸ਼ਾਟ ਭੇਜ ਕੇ ਆਪਣਾ ਐਡਰੈਸ ਭੇਜ ਦਿਓ। ਤੇ ਇੱਕ ਮੈਂ ਤੁਹਾਨੂੰ ਹੋਰ ਦਿਖਾਣਾ ਸੀ, ਚਲੋ ਮੈਂ ਵੀਡੀਓ ਦੇ ਵਿੱਚ ਹੀ ਐਡ ਕਰ ਦਾਂਗੀ। ਜਿਨ੍ਹਾਂ ਨੂੰ ਕਮੈਂਟ, ਮਤਲਬ ਮੈਂ ਹਲੇ ਤੱਕ ਦੋ ਤਿੰਨ ਕੋਰੀਅਰ ਭੇਜੇ ਲੱਕੀ ਕਮੈਂਟ ਦੇ, ਮੇਰੇ ਕੋਲ ਉਹਨਾਂ ਨੇ ਛੋਟੇ ਛੋਟੇ ਵੀਡੀਓਜ਼ ਕਲਿੱਪ ਬਣਾ ਕੇ ਭੇਜੇ ਆ। Thank you ਤੁਹਾਡਾ ਸਾਰਿਆਂ ਦਾ। ਜਦੋਂ ਤੁਸੀਂ ਇੱਦਾਂ ਕਲਿੱਪ ਬਣਾ ਕੇ ਭੇਜ ਦਿਓ ਤਾਂ ਮੈਂ ਵੀਡੀਓ ਦੇ ਨਾਲ ਐਡ ਕਰਾਂਗੀ, ਤਾਂ ਸਾਰੇ ਨੂੰ ਇੱਦਾਂ ਹੋ ਜਾਏਗਾ ਕਿ ਵਾਕਈ ਮਤਲਬ ਹੁੰਦੇ ਨੇ ਗਿਫਟ ਤੇ ਖੁਸ਼ ਹੋ ਕੇ ਤੁਸੀਂ ਲੈਂਦੇ ਵੀ ਹੋ, ਤੁਹਾਨੂੰ ਪਸੰਦ ਆਉਂਦੇ ਨੇ। Thank you. ਤੇ ਮੈਂ ਕੋਸ਼ਿਸ਼ ਕਰਦੀ ਇਸੇ ਵੀਡੀਓ ਨਾਲ ਐਡ ਕਰਦਾ, ਕਿਉਂਕਿ ਹੁਣ ਮੈਂ ਵੀਡੀਓ ਪਾਣੀ ਵੀ ਆ, ਟਾਈਮ ਵੀ ਕਾਫੀ ਜ਼ਿਆਦਾ ਹੋ ਗਿਆ। ਨਹੀਂ ਫਿਰ ਨੈਕਸਟ ਵੀਡੀਓ ਨਾਲ ਸਾਰੇ ਜੋ ਵੀ ਕਲਿੱਪ ਹੁਣ ਤੁਹਾਨੂੰ ਵੀ ਮਨਮੀਤ ਮੈਮ, ਮਨਮੀਤ ਭੰਗੂ ਨੇ ਜਿਹੜੇ, ਤੁਸੀਂ ਵੀ ਪਲੀਜ਼ ਜਦੋਂ ਤੁਹਾਡੇ ਕੋਲ ਸੂਟ ਪਹੁੰਚੇਗਾ ਤਾਂ ਛੋਟੀ ਜਿਹੀ ਕਲਿੱਪ ਵਿਦ ਵੋਇਸ ਆਪਣੀ ਜ਼ਰੂਰ ਭੇਜਿਓ ਜੀ। ਵੀਡੀਓ ਦੇਖਣ ਲਈ thank you, thank you so much.